ਸਵੀਟੀ ਵਾਸਤੇ।
ਅੱਛਾ, ਸਵੀਟੀ ਵਾਸਤੇ।
ਆ ਵਿਆਹ ਚੀਜ਼ ਲੈ ਆ ਇਹਦੇ ਵਾਸਤੇ। ਆਹ ਵੇਖੀ, ਇੱਧਰ ਵੇਖੀ। ਆ ਕਟਰੀਨਾ ਕੈਫ ਦੇ ਬ੍ਰਾਂਡ ਇਹ ਪਾਉਂਦੀਆਂ, ਲਾਉਂਦੀਆਂ। ਇਹਨਾਂ ਨੂੰ ਪੁੱਛਦੇ ਕਟਰੀਨਾ ਕੈਫ ਬਣ ਜਾਣਗੀਆਂ?
ਤੇ ਬਣ ਜਾਣਗੀਆਂ।
ਸਵਾਹ ਡਰਮ ਵਰਗੀਆਂ ਪਈਆਂ ਤਿੰਨੇ ਚਾਰੇ ਜਾਣੀਆਂ ਕੁੜੀਆਂ ਵਿਆਹ ਦੇ ਨਾਂ ਤੇ ਲੁੱਟ ਰਹੀਆਂ ਆਪਾਂ ਨੂੰ।
ਤੇ ਤੂੰ ਆਪਦੇ ਵਿਆਹ ਤੇ ਕਿੰਨੇ ਲਾਏ, ਕਿੰਨੇ ਫੇਰ?
ਠੀਕ ਹੈ ਨਾ?
ਕੰਮ ਆਉਣੀਆਂ ਕਹਿੰਦੇ ਨੇ ਸਿਆਣੇ, ਗੱਲਾਂ ਸੱਚੀਆਂ। ਤੂੰ ਤਾਂ ਪੁਰਾਣੀ ਖੁਰਾਕ ਮੈਨੂੰ ਲੱਗਦਾ ਡੋਡੇ ਖਾਂਦੀ ਰਹੀ ਆ, ਜਿਹੜਾ ਇੰਨਾ ਬੋਲਦੀ ਸੀ।
ਤੇ ਤੇਰਾ ਪਿਓ ਖਵਾ ਕੇ ਆਉਂਦਾ ਸੀ ਮੈਨੂੰ।
ਸਾਡੇ ਪਿਓ ਫੁੱਲ ਬਣਾਤਾ ਇੱਥੇ।
ਓਏ, ਕਟਰੀਨਾ ਕੈਫ ਦੇ ਪ੍ਰੋਡਕਟ ਲਾਉਣ ਵਾਲੀਆਂ ਵੇਖੀਆਂ ਈ?
ਉਹ ਫੋਸਾਂ ਫੋਸਾਂ ਨਾਲ ਲਿਬੜੀਆਂ ਰਹਿੰਦੀਆਂ ਤੇ ਲਾਉਣਾ।
ਡਰਮ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ gursharn sandhu ਤੇ balkaran sandhu ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, gursharn sandhu ਤੇ balkaran sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਲੈ ਬਈ ਆ ਫੀਡ, ਮੈਂ ਤੁਹਾਨੂੰ ਫੀਡ ਦੇ ਰਿਜ਼ਲਟ ਦੱਸ ਦਿੰਦਾ ਤੇ ਮੋਗਿਓਂ ਫੀਡ ਬਹੁਤ ਘੈਂਟ ਮਿਲਦੀ ਆ। ਆਹ ਕੀ ਲੈ ਕੇ ਆਇਆ?
ਹਾਂ, ਹੈਰੀ ਪੈਟ ਸ਼ਾਪ ਤੋਂ।
ਆਹ ਕੀ ਲੈ ਕੇ ਆਇਆ?
ਇਹ ਬੈਲਟ ਆ ਦੂਜੀ ਸਵੀਟੀ ਵਾਸਤੇ, ਸਵੀਟੀ ਵਾਸਤੇ।
ਕਾਹਦੇ ਲਈ? ਤੇਰੇ ਲੱਕ ਨੂੰ ਪਾਉਣੀ? ਅੱਛਾ, ਸਵੀਟੀ ਵਾਸਤੇ।
ਆ ਵਿਆਹ ਚੀਜ਼ ਲੈ ਆ ਇਹਦੇ ਵਾਸਤੇ। ਆਹ ਵੇਖੀ, ਇੱਧਰ ਵੇਖੀ।
Not interested, not interested,
ਨਹੀਂ ਨਹੀਂ, interested ਲੈ ਬਾਲ ਤੇ ਨਹੀਂ, ਬਾਲ ਚ ਤਾਂ ਜਾਨ ਵਸਦੀ ਸਾਡੇ।
not interested.
ਵੇਖੀ ਤੇ ਵੇਖ,
ਉਹ ਕਹਿੰਦੇ ਇੰਨਾ ਸਾਫ ਸੁਥਰਾ ਪ੍ਰੋਡਕਟ ਲਿਬੜ ਲੈਣ ਦੋ, ਫੇਰ ਚੱਕਾਂਗੇ।
ਵੇਖੀ ਵੇਖੀ ਜਾਂਦੀ।
ਇਹ ਸਾਰਾ ਹੈਰੀ ਪੈਟ ਸ਼ਾਪ ਮੋਗਾ, ਕਿਹੜੇ ਪਾਸੇ?
ਮੋਗਾ। ਇਹ ਹੈਗਾ ਵੀਰ ਜੀ ਆਪਣੇ ਅਕਾਲਸਰ ਰੋਡ ਤੇ, ਪੁਲ ਲੰਘ ਕੇ, ਉਹਦੇ ਫਾਟਕ ਲੰਘ ਕੇ, ਫਾਟਕ ਲੰਘ ਕੇ
ਪੁਲ ਲੰਘ ਕੇ ਤੇ ਆਨਲਾਈਨ ਵੀ ਤੁਸੀਂ ਆਪਦੀ ਫੀਡ ਮੰਗਵਾ ਸਕਦੇ ਜੇ। ਇਹਨਾਂ ਦਾ ਨੰਬਰ ਹੈਗਾ ਕੋਈ ਨੰਬਰ?
ਹੈ। ਨੰਬਰ ਬਾਈ ਉਹਨਾਂ ਦਾ ਹੈਗਾ, ਪਰ ਉਹ ਸ਼ੇਅਰ ਕਰਨਾ ਪੈਣਾ ਲਿਖ ਕੇ ਵੀ, ਉਹ ਚ ਸੈਂਡ ਕਰ, ਸ਼ੇਅਰ ਕਰ ਦਿੰਦੇ ਸਕਰੀਨ ਤੇ।
ਹਾਂ।
ਮਾਤੇ, ਇਧਰ ਵੇਖੀ, ਆ ਕਟਰੀਨਾ ਕੈਫ ਦੇ ਬ੍ਰਾਂਡ ਇਹ ਪਾਉਂਦੀਆਂ, ਲਾਉਂਦੀਆਂ। ਇਹਨਾਂ ਨੂੰ ਪੁੱਛਦੇ ਕਟਰੀਨਾ ਕੈਫ ਬਣ ਜਾਣਗੀਆਂ?
ਤੇ ਬਣ ਜਾਣਗੀਆਂ।
ਸਵਾਹ ਡਰਮ ਵਰਗੀਆਂ ਪਈਆਂ ਤਿੰਨੇ ਚਾਰੇ ਜਾਣੀਆਂ ਤੇ ਇਹ ਜੀ ਪ੍ਰੋਡਕਟ ਲਾਉਣੇ ਕਟਰੀਨਾ ਕੈਫ ਦੇ ਬ੍ਰਾਂਡ ਦੇ। ਲੈ ਵਿਖਾਈ ਆ ਗਈ ਆ। ਲੈ ਇਹਨੂੰ ਪੁੱਛ, ਬਣ ਜੋਗੀਆਂ ਦੀ ਕਟਰੀਨਾ ਕੈਫ?
ਤੇ ਬੂਥਾ ਤੋਂ ਜਿਹਾ ਹੀ ਰਹਿਣਾ।
ਬੂਥਾ ਦਾ ਉਹ ਜਿਹਾ ਹੀ ਰਹਿਣਾ ਤੇ ਜਿਹੜਾ ਡਰਮ ਵਰਗੇ ਸਰੀਰ ਆ, ਉਹ ਵੀ ਡਰਮ ਵਰਗੇ ਹੀ ਰਹਿਣੇ। ਆਹੋ, ਵੇਖ ਲੈ ਤੇ ਪ੍ਰੋਡਕਟ ਵੇਖ ਲੈ, ਤੇੜੂ ਲੈ ਵੇਖ ਲੈ। ਪੈਸੇ ਬਈ ਅੰਨੇ ਵਾਹ ਲਾਏ ਜਾ ਰਹੇ ਮਾਤੇ, ਵਿਆਹ ਦੇ ਨਾਂ ਤੇ ਲੁੱਟਿਆ ਜਾ ਰਿਹਾ ਹੈ ਆਪਾਂ ਨੂੰ। ਜਾਗੋ ਗ੍ਰਾਹਕ ਜਾਗੋ, ਮੰਮੀ ਜੀ ਜਾਗੋ।
ਤੇ ਤੂੰ ਕਿੰਨੇ ਲਾਏ ਸੀ ਆਪਦੇ ਵਿਆਹ ਤੇ?
ਤੇਰੀਆਂ ਕੁੜੀਆਂ ਵਿਆਹ ਦੇ ਨਾਂ ਤੇ ਲੁੱਟ ਰਹੀਆਂ ਆਪਾਂ ਨੂੰ।
ਤੇ ਤੂੰ ਆਪਦੇ ਵਿਆਹ ਤੇ ਕਿੰਨੇ ਲਾਏ, ਕਿੰਨੇ ਫੇਸ਼ੀਅਲ?
ਠੀਕ ਹੈ ਨਾ? ਜਿਹੜੇ ਮੈਂ ਮੰਮੀ ਆਪਦੇ ਵਿਆਹ ਤੇ ਆਪਦੇ ਉੱਤੇ ਨਹੀਂ ਪੈਸਾ ਲਾਇਆ।
ਤੇ ਹੋਰ ਗੁਆਂਢੀਆਂ ਦੇ ਲਾਏ ਸੀ, ਨਾਲ ਗੁਆਂਢੀ ਵੀ ਰਜਾਏ ਸੀ, ਹਮੂ ਤਾਂ ਨੂੰ ਵੀ ਦਵਾਏ ਸੀ।
ਨਾ, ਇਹ ਨਹੀਂ ਗੱਲ ਆਪਾਂ ਚੱਲ। ਨਹੀਂ ਨਹੀਂ, ਇਹ ਨਹੀਂ। ਉਹ ਹਮੂ ਤਾਂ ਮੂੰ ਤਾਂ ਚੱਲ, ਹਮੂ ਤਾਂ ਮੂੰ ਤਾਂ ਦਵਾਉਣੇ ਹੀ ਹੁੰਦੇ ਤੇ ਪਰ ਇਹ ਗੱਲ ਨਹੀਂ।
ਆਹ ਤੇ ਫਿਰ ਉਹ ਕਿੱਧਰ ਦੀ ਹੋਈ? ਫਿਰ ਉਹ ਆਪਦੇ ਲਈ ਲੈ ਕੇ ਆਈਆਂ, ਉਹ ਹਮੂ ਤਮੂ ਨਹੀਂ ਲੈ ਕੇ ਆਈਆਂ।
ਮੈਂ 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 ਤੇ ਨਹੀਂ ਕਿਹਾ, ਮੈਂ ਤੇ ਨਹੀਂ ਕਿਹਾ ਵੀ ਮੈਂ ਮੈਂ ਕੋਈ ਤਗੜੇ ਪ੍ਰੋਡਕਟ ਲਾਵਾਂ ਕਿਸੇ ਸਟਾਰ ਵਾਲੇ ਦੇ।
ਇਹੋ ਜਿਹੀ ਗੱਲ ਮੇਰੇ ਨਾਲ ਨਹੀਂ ਕਰਨੀ।
ਇਹ ਇਹ ਵੇਲਾ ਇਹ ਗੱਲਾਂ ਵੇਖ ਲੈ ਇਹਨਾਂ ਦੀਆਂ ਕਟਰੀਨਾ ਕੈਫ ਵਾਲੀਆਂ।
ਆਹੋ,
ਲੈ ਵੇਖ ਲੈ, ਇਹ ਮੂੰਹ ਹੈਗੇ ਇਹਨਾਂ ਦੇ।
ਤੇ ਕਟਰੀਨਾ ਕੈਫ ਦਾ ਜਿੱਦਾਂ ਤੂੰ ਪ੍ਰੋਡਕਟ ਲਾ ਲਾ ਕੇ ਚਾਹੀਦਾ ਬਣਾਉਂਦੀ ਹੈ।
ਓ ਜਾਗ ਮੰਮੀ, ਨਾਟ ਬੇਇੱਜ਼ਤੀ ਹੁਣ ਕਟਰੀਨਾ ਕੈਫ, ਓਕੇ?
ਆਹੋ,
ਸਮਾਜ ਸਾਰਾ ਗੁੱਸਾ ਕਰ ਜਾਏਗਾ।
ਕਰ ਜੇ।
ਹਾਂ, boy juniors is very depression.
ਜਿਹੜੀ ਸ਼ਕਲ ਜਿਹਦੀ ਹੈਗੀ ਉਹਦੀ ਰਹਿਣੀ ਆ।
ਹਾਂ, don't tell this Katrina Kaif, okay?
makeup ਕਰਕੇ makeup ਕਰਕੇ ਮੈਂ ਵੀ ਕਟਰੀਨਾ ਕੈਫ ਬਣ ਜੂਗੀ।
No,
ਹਾਂ, ਮੇਰੀ ਸ਼ਕਲ ਕਟਰੀਨਾ ਕੈਫ ਨਾਲੋਂ ਚੰਗੀ ਲੱਗੂਗੀ।
don't ਬੇਇੱਜ਼ਤੀ ਕਟਰੀਨਾ ਕੈਫ, ਓਕੇ?
ਹਾਂ, ਮੇਰੀ ਸ਼ਕਲ ਕਟਰੀਨਾ ਕੈਫ ਨਾਲੋਂ ਚੰਗੀ ਲੱਗੂਗੀ।
don't ਬੇਇੱਜ਼ਤੀ ਕਟਰੀਨਾ ਕੈਫ, ਓਕੇ? Angry woman.
ਦੱਸ ਗੁਰਦੀਪ, ਮੈਨੂੰ ਲੱਗਦਾ ਕਦੇ ਕਦੇ ਤੇਰੇ ਤੇਰੀ ਗਈ। ਹੁਣ ਅੱਜ ਨਹੀਂ ਛੁੱਟਦੀ।
ਓ
ਪਾਲੇ ਦੀ ਕੁੜੀ ਗਿੱਜੀ ਆਏਗੀ ਸਾਡੇ ਘਰੇ ਆਣ ਕੇ ਤੈਨੂੰ ਖੁਰਾਕ ਮਿਲੀ ਤੀਲੇ ਵਰਗੀ ਸੀ।
ਐਂਗਰੀ ਵੂਮਨ ਨੂੰ ਕਬਜ਼ਾ ਪੈ ਗਿਆ ਵੀਰੇ, ਐਂਗਰੀ ਵੂਮਨ ਨੂੰ ਗੁੱਟ ਦਾ ਲੋਕ ਵੱਜ ਗਿਆ।
ਜਿੱਦਣ ਆਈ ਲਿਆਂਦੀ ਤਾਂ ਪਤਲੀ ਪਤੰਗ ਸੀ।
ਨੀ ਕੀ ਗੱਲ ਆ?
ਵੇ ਯੇ ਯੋ ਯੋ ਇੱਧਰ ਇਹ ਨਹੀਂ ਛੁੱਟਦੀ। ਜਮਾਉਣੀਆਂ ਕਹਿੰਦੇ ਨੇ ਸਿਆਣੇ ਗੱਲਾਂ ਸੱਚੀਆਂ। ਤੂੰ ਤਾਂ ਪੁਰਾਣੀ ਖੁਰਾਕ ਮੈਨੂੰ ਲੱਗਦਾ ਡੋਡੇ ਖਾਂਦੀ ਰਹੀ ਆ ਜਿਹੜਾ ਇੰਨਾ ਬੋਲਦੀ ਸੀ।
ਤੇ ਤੇਰਾ ਪਿਓ ਖਵਾ ਕੇ ਆਉਂਦਾ ਸੀ ਮੈਨੂੰ।
ਸਾਡੇ ਪਿਓ ਦੇ ਨਾਲ ਜਾਈ, ਮੈਂ ਤਾਂ ਦੱਸਤਾ ਆਪਦੇ ਪਿਓ ਤੇ ਜਾਈ ਪਾਲੇ ਤੇ।
ਹਾਂ, ਜੇ ਤੂੰ ਮੇਰੇ ਪਿਓ ਤੇ ਜਾਣਾ ਤੇ ਮੈਂ ਕਿਹਾ ਵੀ ਤੇਰੇ ਪਿਓ ਤੇ ਜਾਵਾਂ।
ਠੀਕ ਆ ਨਾ? ਮੈਂ ਕਦੋਂ ਗਿਆ ਆ ਤੇਰੇ ਪਿਓ ਕੋਲੇ?
ਆਹੋ,
ਮੇਰੇ ਬਾਪੂ ਤੇ ਨਹੀਂ ਜਾ ਸਕਦੀ ਤੂੰ, ਠੀਕ ਆ ਨਾ?
ਜਾਊਂਗੀ।
ਉਹ ਤੈਨੂੰ ਫੁੱਲਾਂ ਵਰਗੀ ਨੂੰ ਲੈ ਕੇ ਆਇਆ, ਤੈਨੂੰ ਫੁੱਲ ਬਣਾਤਾ ਇੱਥੇ।
ਓਏ ਓਏ, ਕਟਰੀਨਾ ਕੈਫ ਦੇ ਪ੍ਰੋਡਕਟ ਲਾਉਣ ਵਾਲੀਆਂ ਵੇਖੀਆਂ ਈ?
ਉਹ ਫੋਸਾ ਫੋਸਾਂ ਨਾਲ ਲਿਬੜੀਆਂ ਰਹਿੰਦੀਆਂ ਤੇ ਲਾਉਣਾ ਪ੍ਰੋਡਕਟ ਮੁਸ਼ਕ ਆਉਂਦਾ, ਮੁਸ਼ਕ ਨਹੀਂ ਆਉਂਦਾ ਜਿੰਨਾ ਇਹਨਾਂ ਤੋਂ ਆਉਂਦਾ ਵਾ।
ਡਰਮ ਡਰਾਮਾ।
ਕਰਦੀਆਂ ਕੰਮ ਵਾਲੀਆਂ ਵੀ ਕੰਮ ਵਾਲੀਆਂ ਹੁੰਦੀਆਂ ਵਾ। ਦੋ ਆ, ਇੱਕ ਚੱਲ ਜਾਣੀਆਂ, ਇੱਕ ਉਰੇ ਬੈਠੀ ਹੋਈ ਆ। ਇਹ ਸਾਰੀਆਂ ਕੰਮ ਵਾਲੀਆਂ ਇਹਦੀਆਂ ਕੁੜੀਆਂ।
ਤੇ ਆ ਸਾਰੇ ਸੀਰੀ ਭਾਈ ਬੋਲ ਦੋ।
ਵਾਹ, ਇਹ ਤਾਂ ਹੈ ਬਈ ਹੈ।
ਕੁੱਤਿਆਂ ਤਰ੍ਹਾਂ ਫਿਰਨ ਨੂੰ।
ਕੌਣ ਅਮਨ ਨਹੀਂ
ਤੁਸੀਂ।
ऐसे नहीं पकड़ सकते प्रभुआ, ऐसे नहीं हमरे पैरों को तुम पकड़ सकते, ठीक है ना? तेज नहीं बनना हमसे। गुटको।
ਕਿੰਨਾ ਸੀ ਰਾਤੀ? ਹੈ ਅੱਸੀ ਬੁਖਾਰ ਸੀ ਰਾਤੀ, ਤੇ ਪਹਿਲੇ ਕਿੰਨਾ ਚੜ ਗਿਆ ਸੀ? ਇੱਕ ਸੌ ਤੀਹ, ਇੱਕ ਸੌ ਵੀਹ ਬੁਖਾਰ। ਯਾਰ ਮੇਰੇ ਹਿਸਾਬ ਨਾਲ ਤੇ ਇੰਡੀਆ 'ਚ ਇੱਕ ਸੌ ਚਾਰ ਪੰਜ ਤੇ ਬੰਦਾ ਮਰ ਜਾਂਦਾ, ਤੂੰ ਬਚ ਗਿਆ, ਪਰ ਤੇਰੇ ਤੇ ਕਿਸੇ ਦੀ ਕਿਰਪਾ ਲੱਗਦੀ ਆ। ਹੈਂ, ਠੀਕ ਹੈ, ਕਿਰਪਾ। ਜੇ ਕਿਸੇ ਨੇ ਕੋਈ ਹੱਥ ਹੁੱਥ ਵਿਖਾਉਣਾ ਹੋਵੇ ਤੇ ਗੋਰੇ ਨੂੰ ਕਿਹੋ, ਨਾਲ ਹੀ ਤੁਹਾਡਾ ਭਵਿੱਖ ਦੱਸ ਦੂ, ਨਾਲ ਦੀ ਨਾਲ।
ਹਾਂਜੀ ਗਾਇਜ਼, ਤੁਸੀਂ ਦੇਖ ਲਈ ਹੋਣੀ ਸਟੋਰੀ ਗਾਇਜ਼। ਬਾਕੀ ਗਾਇਜ਼, ਤੁਹਾਨੂੰ balkaran sandhu, gursharn sandhu ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।